ਜਿਸ ਨੇ ਅਜੇ ਦੇਖਿਆ ਹੀ ਨਹੀਂ ਪਰਮੇਸ਼ਰ ਨੂੰ, ਉਹ ਕਿਵੇਂ ਦੱਸੂਗਾ ਕਿ ਪਰਮੇਸ਼ਰ ਦਾ ਕੋਈ ਰੂਪ ਰੰਗ ਨਹੀਂ ਹੈ? ਉਹ ਕਿਵੇਂ ਕਹਿ ਸਕਦਾ ਕਿ ਪਰਮੇਸ਼ਰ ਅਚਲ ਹੈ? ਉਹ ਕਿਵੇਂ ਕਹਿ ਸਕਦਾ ਕਿ ਪਰਮੇਸ਼ਰ ਅਨੁਭਵ ਪ੍ਰਕਾਸ਼, ਜਿਹਨੇ ਅਜੇ ਅਨੁਭਵ ਹੀ ਨਹੀਂ ਕੀਤਾ? ਉਹ ਪੜ੍ਹ ਲਊਗਾ ਪਰ ਕਦੇ ਵੀ ਇਸ ਚੀਜ਼ ਨੂੰ ਜਾਣ ਨਹੀਂ ਸਕਦਾ। ਜਿਵੇਂ ਜਪ ਜਾਪ ਸਾਹਿਬ ਦੀ ਬਾਣੀ ਦੇ ਵਿੱਚ ਇੱਕ ਚੀਜ਼ ਆਉਂਦੀ ਹੈ, ਜਾਹਰ ਜਹੂਰ ਹੈ ਹਾਜ਼ਰ ਹਜ਼ੂਰ ਹੈ, ਕਿ ਪਰਮੇਸ਼ਰ ਹਮੇਸ਼ਾ ਹੀ ਹਾਜ਼ਰ ਹਜ਼ੂਰ ਹੈ ਸਾਡੇ ਸਾਹਮਣੇ, ਉਹ ਕਿਤੇ ਵੀ ਸਾਡੇ ਤੋਂ ਦੂਰ ਨਹੀਂ ਜਾਂਦਾ। ਪਰ ਕੌਣ ਕਹੂਗਾ? ਉਹੀ ਕਹੂਗਾ ਜਿਹਨੇ ਹਾਜ਼ਰ ਹਜ਼ੂਰ ਰਹਿੰਦੇ ਪਰਮੇਸ਼ਰ ਨੂੰ ਦੇਖ ਲਿਆ। ਤੇ ਦੂਸਰੀ ਵੱਡੀ ਗੱਲ ਇਹ ਹੈ ਕਿ ਗਿਆਰਾਂ ਸੌ ਵਾਰ ਤਕਰੀਬਨ ਨਮਸਕਾਰ ਕੀਤੀ ਹੈ ਮਹਾਰਾਜ ਨੇ ਪਰਮੇਸ਼ਰ ਨੂੰ। ਤੇ ਨਮਸਕਾਰ ਦੇਖੇ ਤੋਂ ਬਿਨਾਂ ਕਿਵੇਂ ਕਰ ਲਾਂਗੇ? ਮੰਨ ਲਓ ਮੈਂ ਕਿਸੇ ਨੂੰ ਆਖਾਂ ਕਿ ਨਮਸਕਾਰ ਕਰ ਯਾਰ ਫਲਾਣੇ ਨੂੰ, ਪਰ ਪਤਾ ਨਹੀਂ ਹੈ ਕਿ ਉਹ ਹੈ ਕਿਵੇਂ ਦਾ ਹੈ, ਪਤਾ ਨਹੀਂ ਉਹਦੀ ਸ਼ਕਲ ਕਿਵੇਂ ਦੀ ਹੈ, ਪਤਾ ਨਹੀਂ ਉਹ ਦੇਖਣ 'ਚ ਕਿਵੇਂ ਦਾ ਹੈ। ਤੇ ਕਿਹਾ ਕਮਾਲ ਹੈ ਯਾਰ, ਜਿਹਨੂੰ ਦੇਖਿਆ ਨਹੀਂ ਉਹਨੂੰ ਨਮਸਕਾਰ ਕਿਵੇਂ ਕਰ ਦਵਾਂਗੇ ਆਪਾਂ? ਇਸੇ ਤਰ੍ਹਾਂ ਪਿਆਰਿਓ, ਇਹ ਜਾਪ ਸਾਹਿਬ ਦੀ ਬਾਣੀ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਵੇਂ ਲਿਖੀ ਹੈ? ਦੇਖ ਦੇਖ ਕੇ। ਜੋ ਜੋ ਉਹਨਾਂ ਨੇ ਪਰਮੇਸ਼ਰ ਨੂੰ ਦੇਖਿਆ, ਤਿਉਂ ਤਿਉਂ ਦੇਖਿਆ, ਤਾਂ ਤਾਂ ਲਿਖੀ ਹੈ ਵੀ ਉਹਦਾ ਕੋਈ ਰੂਪ ਰੰਗ ਨਹੀਂ ਹੈ, ਉਹ ਅਚਲ ਹੈ। ਅਚਲ ਭਾਵ ਕਿ ਉਹ ਕਦੇ ਵੀ ਦੂਰ ਨਹੀਂ ਜਾਂਦਾ ਸਾਡੇ ਤੋਂ। ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੇ ਨਾ ਜਾਏ। ਉਹ ਕਦੇ ਵੀ ਛੱਡ ਕੇ ਨਹੀਂ ਜਾਂਦਾ। ਉਹ ਅਨੁਭਵ ਪ੍ਰਕਾਸ਼ ਦੇ ਰੂਪ 'ਚ, ਅਨੁਭਵ ਭਾਵ ਵੀ ਉਹਨੂੰ ਅਨੁਭਵ ਕੀਤਾ ਜਾ ਸਕਦਾ ਹੈ ਇੱਕ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮੇਸ਼ਰ ਨੂੰ। ਤੇ ਜਦੋਂ ਉਹਨਾਂ ਨੇ ਪ੍ਰਕਾਸ਼ ਰੂਪ 'ਚ ਦੇਖਿਆ ਤਾਂ ਹੀ ਇਹ ਚੀਜ਼ ਦਿਖੀ ਹੈ, ਦੇਖੇ ਤੋਂ ਬਿਨਾਂ ਕਿਵੇਂ ਲਿਖ ਦੇਣਗੇ? ਇਸੇ ਤਰ੍ਹਾਂ ਤਕਰੀਬਨ ਗਿਆਰਾਂ ਸੌ ਵਾਰ ਫਿਰ ਉਹਨਾਂ ਨੇ ਨਮਸਕਾਰ ਕੀਤੀ ਹੈ ਉਹਦੇ ਅਨੇਕਾਂ ਰੂਪਾਂ ਨੂੰ, ਅਨੇਕਾਂ ਉਹਦੇ ਨਾਮ ਲੈ ਲੈ ਕੇ। ਤੇ ਇਹ ਵੀ ਕਹਿਤਾ ਕਿ ਉਹਦਾ ਨਾਮ ਵੀ ਕੋਈ ਨਹੀਂ ਹੈ। ਇਸ ਕਰਕੇ ਗੁਰਬਾਣੀ ਵੀ ਇਹ ਚੀਜ਼ ਮੰਨਦੀ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ ਜਿੰਨਾ ਚਿਰ ਤੱਕ ਸਾਡਾ ਮਿਲਾਪ ਨਹੀਂ ਹੁੰਦਾ, ਓਨਾ ਚਿਰ ਤੱਕ ਆਪਾਂ ਜਾਪ ਨਹੀਂ ਕਰ ਸਕਦੇ। ਮਹਾਰਾਜ ਬਾਣੀ 'ਚ ਦੱਸਦੇ ਆ, ਗੁਰਮੁਖ ਜਪੀਏ ਲਾਏ ਧਿਆਨਾ। ਜਾਪ ਕਿਵੇਂ ਹੁੰਦਾ ਸਾਡਾ? ਧਿਆਨ ਤੋਂ ਬਾਅਦ। ਜਿਵੇਂ ਆਮ ਜੀਵ ਸਾਨੂੰ ਪੁੱਛਦੇ ਆ ਕਿ ਜਾਪ ਕਰਨਾ ਹੈ ਜੀ, ਜਾਪ ਕਿਵੇਂ ਕਰਨਾ ਆਪਾਂ? ਬਸ ਵੱਡੀ ਗੱਲ ਇਹ ਵੀ ਕਿੱਦਾਂ ਕਰਨਾ ਜਾਪ। ਤੇ ਮਹਾਰਾਜ ਕਹਿੰਦੇ ਕਿਵੇਂ ਹੋਣਾ ਹੈ? ਗੁਰਮੁਖ ਜਪੀਏ, ਗੁਰਮੁਖ ਜਪਦੇ ਆ ਕਿਵੇਂ? ਲਾਏ ਧਿਆਨਾ, ਧਿਆਨ ਦੇ ਵਿੱਚ ਬੈਠ ਕੇ। ਤੇ ਆਪਾਂ ਆਖਾਂਗੇ ਨਹੀਂ, ਜਾਪ ਤੇ ਇਦਾਂ ਹੁੰਦਾ ਬੋਲ ਕੇ। ਤੇ ਜਿਹਦੇ ਬਾਰੇ ਆਪਾਂ ਗੱਲ ਕਰਦੇ ਪਏ ਆ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਪਤਾ ਕੀ ਕਹਿੰਦੇ ਆ? ਕਹਿੰਦੇ ਜਾਪ ਕੇ ਕੀਏ ਤੂੰ ਪਾਵਤ ਹੈ ਅਜਾਪ ਦੇਵ, ਪੂਤਨਾ ਸਦਾ ਤੂੰ ਹੀ ਤੂੰ ਹੀ ਉਚਰਤ ਹੈ। ਕਹਿੰਦੇ ਜੇ ਤੂੰ ਮੰਨਦਾ ਹੈ ਨਾ ਇਹ ਚੀਜ਼ ਵੀ ਇਦਾਂ ਕਿਸੇ ਅੱਖਰ ਨੂੰ ਰਿਪੀਟ ਕਰ ਕਰਕੇ ਸਾਡਾ ਜਾਪ ਹੁੰਦਾ ਹੈ, ਤੇ ਕਹਿੰਦੇ ਇੱਕ ਪੂਤਨਾ ਪੰਛੀ ਹੈ ਜਿਹੜਾ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਕਰਦਾ ਰਹਿੰਦਾ। ਕਹਿੰਦੇ ਫਿਰ ਉਹਨੂੰ ਤੇਰੇ ਤੋਂ ਪਹਿਲਾਂ ਪਰਮਾਤਮਾ ਮਿਲੇਗਾ, ਉਹਦਾ ਜਾਪ ਤੇਰੇ ਤੋਂ ਵੱਧ ਆ, ਉਹ ਜਾਪ ਤੇਰੇ ਤੋਂ ਵੱਧ ਕਰਦਾ। ਕਹਿੰਦੇ ਉਹ ਹਮੇਸ਼ਾ ਤੂੰ ਹੀ ਤੂੰ ਹੀ ਤੂੰ ਹੀ ਕਰਦਾ ਰਹਿੰਦਾ। ਤੂੰ ਵੀ ਇੱਕ ਅੱਖਰ ਨੂੰ ਰਿਪੀਟ ਕਰ ਰਿਹਾ, ਉਹ ਵੀ ਕਰਦਾ। ਤੂੰ ਰੁਕ ਜਾਂਦਾ, ਉਹ ਤਾਂ ਰੁਕਦਾ ਵੀ ਨਹੀਂ। ਤੇ ਕਿਵੇਂ ਜਾਪ ਹੋਣਾ? ਗੁਰਮੁਖ ਜਪੀਏ ਲਾਏ ਧਿਆਨਾ। ਤੇ ਜਾਪ ਫਿਰ ਧਿਆਨ ਕਿਵੇਂ ਸਾਡਾ ਲੱਗਦਾ? ਧਿਆਨ ਉਦੋਂ ਲੱਗਦਾ ਜਦੋਂ ਆਪਾਂ ਦੇਖਾਂਗੇ।